ਤੁਸੀਂ ਉੱਥੇ ਜਗ੍ਹਾ ਤੇ ਬਾਰਡਰ ਤੇ ਪਹੁੰਚੋ, ਜੇ ਤੁਹਾਡੇ ਬਾਰਡਰ ਤੇ ਪਹੁੰਚਦੇ ਪਹਿਲਾਂ ਨਾ ਪਿਸ਼ਾਬ ਨਿਕਲ ਗਿਆ ਤੇ ਤੁਸੀਂ ਮੇਰਾ ਨਾਮ ਵਟਾ ਦਿਓ ਜੇ। ਜੇ ਜੰਗ ਲੱਗ ਗਈ, ਤੁਹਾਨੂੰ ਪਤਾ ਉਧਰ ਵੀ ਮਾਵਾਂ ਦੇ ਪੁੱਤ ਮਰਨਗੇ, ਇੱਧਰ ਵੀ ਮਾਵਾਂ ਦੇ ਪੁੱਤ ਮਰਨਗੇ। ਜੰਗ ਜਿਹੜਾ ਕੋਈ ਵੀ ਕਿਸੇ ਮਸਲੇ ਦਾ ਹੱਲ ਨਹੀਂ ਹੈਗਾ। ਅੱਤਵਾਦ ਕੱਲਾ ਕਸ਼ਮੀਰ ਵਿੱਚ ਨਹੀਂ, ਅੱਤਵਾਦ ਆਪਣੇ ਵੀ ਦੇਸ਼ ਦੇ ਵਿੱਚ ਹੈਗਾ ਵਾ। ਹੁੰਦੇ ਸੀ ਸਿੱਖਾਂ ਨੂੰ ਥੱਲੇ ਤਾਰ ਦੇਣਾ ਤੇ ਸਿੱਖਾਂ ਨੂੰ ਵਿੱਚ ਬੈਠੇ ਰਹਿਣ ਦੇਣਾ ਪੱਗਾਂ ਵਾਲਿਆਂ ਨੂੰ। ਹੁਣ ਪੁੱਛਿਆ ਨਾ ਵੀ ਮੁਸਲਮਾਨ ਕਿ ਹਿੰਦੂ, ਉਦੋਂ ਵੀ ਇਹੀ ਚੀਜ਼ ਪੁੱਛਦੇ ਹੁੰਦੇ ਸੀਗੇ ਤੇ ਉਹ ਗੋਲੀ ਮਾਰ ਦਿੰਦੇ ਹੁੰਦੇ ਸੀਗੇ। ਜੇ ਮੰਨ ਲਓ ਉਹੀ ਜਗ੍ਹਾ ਆਪਣੇ ਤਿਰੰਗੇ ਨੂੰ ਕੋਈ ਇਦਾਂ ਕਰੇ ਤੇ ਕਿੰਨਾ ਆਪਾਂ ਨੂੰ ਗੁੱਸਾ ਆਉਂਦਾ ਨਾ, ਬਹੁਤ ਗੁੱਸਾ ਆਉਂਦਾ ਵਾ। ਅੱਤਵਾਦ ਮੁਕਾਉਣ ਤੋਂ ਪਹਿਲਾਂ ਆਪਣੇ ਆਪ ਨੂੰ ਆਪਾਂ ਨੂੰ ਸੁਧਾਰਨਾ ਪਊਗਾ ਵੀ ਇੱਕ ਹਿੰਦੂ ਭਾਈ ਨੇ, ਪਤਾ ਨਹੀਂ ਉਹ ਪੰਡਤ ਜੀ ਨੇ ਕਿ ਕੀ, ਉਹਨੇ ਭਗਵੇਂ ਕੱਪੜੇ ਪਾਏ ਆ, ਉਹ ਵੀ ਪਾਕਿਸਤਾਨ ਦੇ ਤਿਰੰਗੇ ਨੂੰ ਇਦਾਂ ਸੜਕਾਂ ਦੇ ਵਿੱਚ ਲਾ ਕੇ ਉੱਤੇ ਪੈਰ ਮਾਰਦੇ ਨੇ, ਗੱਡੀਆਂ ਦੇ ਅੱਗੇ ਲਾਉਂਦੇ ਨੇ। ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਰਾਮ ਰਾਮ, ਜੈ ਮਾਤਾ ਦੀ। ਕੈਸੇ ਹੋ ਸਭ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਰੂਪ ਬਲੌਗਰ ਤੇ। ਫਰੈਂਡ, ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਜਿਹੜੀ ਅੱਜ ਦੇ ਦਿਨਾਂ ਦੇ ਵਿੱਚ ਜੋ ਕੁਝ ਵੀ ਸੋਸ਼ਲ ਮੀਡੀਆ ਤੇ ਚੱਲਦਾ ਪਿਆ, ਆਪਾਂ ਉਸੇ ਵਿਸ਼ੇ ਤੇ ਜਿਹੜੀ ਗੱਲਬਾਤ ਅੱਜ ਫੇਰ ਕਰਾਂਗੇ, ਕਿਉਂਕਿ ਬਹੁਤ ਹੀ ਸੋਸ਼ਲ ਮੀਡੀਆ ਤੇ ਚੱਲਦਾ ਪਿਆ ਇਹੀ ਜਿਹੜਾ Pahalgam ਦੇ ਵਿੱਚ ਹਮਲਾ ਆਇਆ, ਉਹਦੀ ਜਿਵੇਂ ਜਿਵੇਂ ਹੁਣ ਸਾਰਿਆਂ ਲੋਕਾਂ ਦੇ ਫੋਨ ਦੇ ਵਿੱਚ ਜਿਹੜੀਆਂ ਉਹਨਾਂ ਨੇ ਵੀਡੀਓ ਰਿਕਾਰਡ ਕੀਤੀਆਂ ਸੀ, ਜਿਵੇਂ ਜਿਵੇਂ ਵੀਡੀਓ ਸਾਹਮਣੇ ਆ ਰਹੀਆਂ, ਕੋਈ ਆਪਣੇ ਵਿਚਾਰ ਕਿਸ ਤਰ੍ਹਾਂ ਪੇਸ਼ ਕਰ ਰਿਹਾ, ਕੋਈ ਆਪਣੇ ਵਿਚਾਰ ਕਿਸ ਤਰ੍ਹਾਂ ਪੇਸ਼ ਕਰ ਰਿਹਾ, ਤੇ ਇਹ ਮਾਮਲਾ ਅਜੇ ਤੱਕ ਜਿਹੜਾ ਵਾ ਉਹ ਭਖਦਾ ਹੀ ਜਾ ਰਿਹਾ ਵਾ, ਕਿਉਂਕਿ ਭਖਦਾ ਓਨਾ ਚਿਰ ਰਹਿਣਾ ਜਿੰਨਾ ਚਿਰ ਉਹ ਜਿਹੜੇ ਅੱਤਵਾਦੀ ਇਹ ਫੜੇ ਨਾ ਗਏ, ਜਿੰਨਾ ਚਿਰ ਕੋਈ ਵੀ ਹੱਲ ਨਾ ਨਿਕਲਿਆ। ਚਾਹੇ ਉਹ ਪਾਣੀ ਨੂੰ ਲੈ ਕੇ ਤੁਸੀਂ ਕਹੋ ਵੀ ਜਿਹੜਾ ਮੋਦੀ ਜੀ ਨੇ ਆਪਣਾ ਐਲਾਨ ਕੀਤਾ ਕਿ ਪਾਣੀ ਬੰਦ ਕਰ ਦਾਂਗੇ ਜਾਂ ਕੁਝ ਵੀ, ਇਹ ਸਾਰਾ ਕੁਝ ਵਿਵਾਦ ਚੱਲਦਾ ਵਾ। ਚਲੋ ਇਹ ਦੋ ਸਰਕਾਰਾਂ ਦੀ, ਦੋ ਦੇਸ਼ਾਂ ਦੀ ਇੱਕ ਲੜਾਈ ਕਹਿ ਸਕਦੇ ਆਪਾਂ, ਉਹ ਚੱਲ ਰਹੀ ਆ, ਤੇ ਇਹਦੇ ਵਿੱਚ ਆਪਾਂ ਨੂੰ ਨਾ ਤਾਂ ਧਰਮ ਤੇ ਨਾ ਤੇ ਆਪਾਂ ਨੂੰ ਇਹ ਦੇਸ਼ ਦੇ ਜਿਹੜੇ ਆ ਉਹਦੇ ਵਿੱਚ ਝੰਡੇ ਨੂੰ ਲੈ ਕੇ ਆਉਣਾ ਚਾਹੀਦਾ ਵਾ। ਲੜਾਈ ਜਿਹੜੀ ਉਹ ਹਰ ਸ਼ਹਿਰ ਦੀ, ਹਰ ਪਿੰਡ ਦੀ, ਚਾਹੇ ਹਰ ਦੇਸ਼ ਦੀ ਜਿਹੜੀ ਉਹ ਚੱਲਦੀ ਹੈ ਕਿਸੇ ਨਾ ਕਿਸੇ ਵਿਸ਼ੇ ਤੇ। ਜੋ ਇਹ ਸਾਰਾ ਕੁਝ ਹੋਇਆ, ਆਪਾਂ ਪਹਿਲਾਂ ਤੁਹਾਨੂੰ ਕਹਿ ਦਿੰਦੇ ਹਾਂ ਕਿ ਉਹਦੇ ਹੱਕ ਦੇ ਵਿੱਚ ਆਪਾਂ ਨਹੀਂ ਆ। ਆਪਾਂ ਕਹਿੰਦੇ ਜੋ ਵੀ ਹੋਇਆ ਗਲਤ ਹੋਇਆ, ਪਰ ਉਹ ਇੱਕ ਗਲਤ ਹੋਣ ਤੋਂ ਬਾਅਦ 'ਚ ਹੋਰ ਕਈ ਕਈ ਆਪਾਂ ਜਿਹੜੀਆਂ ਚੀਜ਼ਾਂ ਵਾ, ਜਿਵੇਂ ਆਪਾਂ ਕਹਿੰਦੇ ਨਾ ਗਰਮ ਗਰਮ ਲੜਾਈ ਦੇ ਵਿੱਚ ਨਾ ਕੋਈ ਤੱਤਾ ਤੱਤਾ ਉਦੋਂ ਹੀ ਕੋਈ ਜ਼ਿਆਦਾ ਹੀ ਕੰਮ ਵੱਧ ਜਾਂਦਾ। ਜਦੋਂ ਕੋਈ ਲੜਾਈ ਹੋਵੇ ਨਾ, ਥੋੜਾ ਸ਼ਾਂਤ ਹੋ ਕੇ ਬਹਿ ਜਾਣਾ ਚਾਹੀਦਾ। ਘਰ ਦੇ ਵਿੱਚ ਜੇ ਲੜਾਈ ਹੁੰਦੀ ਆ, ਫਿਰ ਦਿਮਾਗ ਉਦੋਂ ਪਹਿਲਾਂ ਸ਼ੈਤਾਨ ਦਾ ਬਣਿਆ ਹੁੰਦਾ ਵਾ ਜਦੋਂ ਲੜਦੇ ਆਪਾਂ, ਤੇ ਫਿਰ ਹੌਲੀ ਹੌਲੀ ਜੇ ਸ਼ਾਂਤ ਹੁੰਦਾ ਨਾ, ਫਿਰ ਸੋਚਦਾ ਵੀ ਨਹੀਂ ਯਾਰ, ਮੈਨੂੰ ਵੀ ਆਹ ਗੱਲ ਨਹੀਂ ਕਹਿਣੀ ਚਾਹੀਦੀ ਸੀਗੀ, ਵੀ ਮੈਂ ਗਲਤ ਕਰ ਦਿੱਤਾ। ਸੋ ਇਸੇ ਤਰ੍ਹਾਂ ਹੀ ਹੁਣ ਆਪਣੇ ਦੇਸ਼ ਦੇ ਵਿੱਚ ਵੀ ਇਦਾਂ ਚੱਲਦਾ ਪਿਆ ਵਾ ਵੀ ਜਿਹੜਾ ਪਾਕਿਸਤਾਨ ਦੇ ਉਧਰ ਜਿਹੜੇ ਆ ਮੁਸਲਮ ਅੱਤਵਾਦੀ ਕਹਿ ਸਕਦੇ ਆ ਆਪਾਂ, ਮੁਸਲਮਾਨ ਭਾਈਆਂ ਨੂੰ ਨਹੀਂ ਕਹਿੰਦੇ, ਮੁਸਲਮਾਨੀ ਜਿਹੜੇ ਅੱਤਵਾਦੀ ਨੇ, ਉਹਨਾਂ ਨੇ ਜੋ ਹਰਕਤ ਕੀਤੀ ਆ, ਬਹੁਤ ਗੰਦੀ ਹਰਕਤ ਕੀਤੀ ਆ। ਅੱਤਵਾਦ ਕੱਲਾ ਕਸ਼ਮੀਰ ਵਿੱਚ ਨਹੀਂ, ਅੱਤਵਾਦ ਆਪਣੇ ਵੀ ਦੇਸ਼ ਦੇ ਵਿੱਚ ਹੈਗਾ ਵਾ। ਜਦੋਂ ਪਹਿਲਾਂ ਤੁਹਾਨੂੰ ਪਤਾ ਵਾ ਆਪਣੇ ਮਾਹੌਲ ਖਰਾਬ ਸੀ punjab ਦੇ ਵਿੱਚ ਤੇ ਬੱਸਾਂ ਦੀਆਂ ਬੱਸਾਂ ਰੋਕ ਕੇ ਤੇ ਉਹਦੇ ਵਿੱਚੋਂ ਸਿਰਫ ਧਰਮ ਪੁੱਛਿਆ ਜਾਂਦਾ ਸੀਗਾ, ਚਾਹੇ ਕਟਿੰਗ ਜਿਹਦੀ ਕੀਤੀ ਹੁੰਦੀ ਸੀ, ਹਿੰਦੂ ਜਿਹੜਾ ਹੁੰਦਾ ਸੀਗਾ ਉਹਨੂੰ ਗੋਲੀ ਮਾਰ ਦਿੰਦੇ ਹੁੰਦੇ ਸੀ, ਸਿੱਖਾਂ ਨੂੰ ਥੱਲੇ ਤਾਰ ਦੇਣਾ ਤੇ ਸਿੱਖਾਂ ਨੂੰ ਵਿੱਚ ਬੈਠੇ ਰਹਿਣ ਦੇਣਾ ਪੱਗਾਂ ਵਾਲਿਆਂ ਨੂੰ। ਹੁਣ ਪੁੱਛਿਆ ਨਾ ਵੀ ਮੁਸਲਮਾਨ ਕਿ ਹਿੰਦੂ, ਉਦੋਂ ਵੀ ਇਹੀ ਚੀਜ਼ ਪੁੱਛਦੇ ਹੁੰਦੇ ਸੀਗੇ ਤੇ ਉਹ ਗੋਲੀ ਮਾਰ ਦਿੰਦੇ ਹੁੰਦੇ ਸੀਗੇ। ਉਦੋਂ ਦੇ ਡਰੇ ਕਈ ਹਿੰਦੂ ਪੱਗ ਬੰਨਣ ਲੱਗ ਪਏ ਸੀ ਤੇ ਅੱਜ ਵੀ ਕਈ ਹਿੰਦੂ ਜਿਹੜੇ ਪੱਗ ਬੰਨ੍ਹਦੇ ਆ, ਉਹ ਆਪਣੇ ਆਪ ਨੂੰ ਉਦੋਂ ਸਿੱਖ ਦਰਸਾਉਣਾ ਚਾਹੁੰਦੇ ਸੀ ਵੀ ਅਸੀਂ ਸਿੱਖ ਹਾਂ ਤਾਂ ਕਿ ਸਾਡੀ ਜਾਨ ਬਚ ਜੇ। ਅਜੇ ਵੀ ਜਿਹੜੇ ਹਿੰਦੂ ਪੱਗ ਬੰਨ੍ਹਦੇ ਆ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਤਾਂ ਕਿ ਲੋਕਾਂ ਨੂੰ ਪਤਾ ਲੱਗ ਜੇ, ਕਿਉਂਕਿ ਲੋਕ ਬੈਡ ਕਮੈਂਟ ਕਰਨ ਵਾਲੇ ਬਹੁਤ ਹੋ ਜਾਂਦੇ ਆ। ਤੇ ਆਪਾਂ ਨੂੰ ਕੋਈ ਪ੍ਰੂਫ ਵੀ ਨਹੀਂ ਹੈਗਾ ਵੀ ਉਹ ਪੂਰੇ ਪਾਕਿਸਤਾਨ ਦੇ ਰਹਿਣ ਵਾਲੇ ਹੈ, ਜਿਹੜਾ ਆਪਾਂ ਪਾਕਿਸਤਾਨ ਨੂੰ ਦੋਸ਼ ਦੇਈ ਜਾ ਰਹੇ ਹਾਂ। ਠੀਕ ਹੈ, ਚਲੋ ਪਾਕਿਸਤਾਨ ਦੀ ਵੀ ਗਲਤੀ ਹੋਊਗੀ। ਮੈਂ ਤੁਹਾਨੂੰ ਪਹਿਲਾਂ ਹੀ ਕਹਿ ਰਹੀ ਹਾਂ ਕਿ ਮੈਂ ਕਿਸੇ ਵੀ ਇਸ ਪੱਖ ਦੇ ਵਿੱਚ ਨਹੀਂ ਹਾਂ, ਮੈਂ ਸਿਰਫ ਆਪਦੇ ਵਿਚਾਰ ਰੱਖਦੀ ਹਾਂ। ਉਹਨਾਂ ਨਾਲ ਤੁਸੀਂ ਕਿੱਦਾਂ ਸਹਿਮਤ ਹੋ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਆਪਾਂ ਉਸ ਦਿਨ ਵੀ ਵੀਡੀਓ ਇਹ ਬਣਾਈ ਸੀ, ਉਸ ਦਿਨ ਵੀ ਕਈ ਜਿਹੜੇ ਮੈਸੇਜ ਵਿੱਚ ਕਰਦੇ ਸੀ ਕਿ ਤੁਸੀਂ ਹਮਾਇਤ ਬਹੁਤ ਪਾਕਿਸਤਾਨ ਦੀ ਕਰਦੇ। ਮੈਂ ਉਹਨਾਂ ਨੂੰ ਪੁੱਛਿਆ ਸੀਗਾ ਵੀ ਮੈਂ ਪਾਕਿਸਤਾਨ ਦੀ ਕਿਤੇ ਵੀ ਹਮਾਇਤ ਨਹੀਂ ਕੀਤੀ। ਮੈਂ ਤਾਂ ਕਹਿੰਦੀ ਵੀ ਜਿਹੜਾ ਗਲਤ ਆ ਉਹ ਗਲਤ ਆ, ਜਿਹਨੇ ਗਲਤੀ ਕੀਤੀ ਹੈ ਨਾ ਉਹਨੂੰ ਸਜ਼ਾ ਮਿਲਣੀ ਚਾਹੀਦੀ। ਜੇ ਪਾਕਿਸਤਾਨ ਦੇ ਵਿੱਚੋਂ ਇਹ ਉੱਠਿਆ ਵਾ ਇਹ ਸਾਰਾ ਕੁਝ, ਤਾਂ ਪਾਕਿਸਤਾਨ ਨੂੰ ਵੀ ਇਸ ਚੀਜ਼ ਦੀ ਸਜ਼ਾ ਮਿਲਣੀ ਚਾਹੀਦੀ ਆ, ਪਰ ਉਹਨਾਂ ਬੰਦਿਆਂ ਨੂੰ ਸਜ਼ਾ ਦੇਣੀ ਚਾਹੀਦੀ ਹੈ, ਸਾਰੇ ਜਿਹੜੇ ਨਿਰਦੋਸ਼ ਆ ਉਹਨਾਂ ਨੂੰ ਨਹੀਂ ਦੇਣੀ ਚਾਹੀਦੀ ਸਜ਼ਾ। ਆਪਾਂ ਇਹ ਗੱਲ ਕਰਦੇ ਆ ਤੇ ਆਪਾਂ ਜਿਹੜੀ ਗੱਲ ਤੁਹਾਨੂੰ ਕਰਦੇ ਆ ਵੀ ਇਹ ਦੋ ਸਰਕਾਰਾਂ 'ਚ, ਦੋ ਦੇਸ਼ਾਂ 'ਚ ਜਿਹੜੀ ਲੜਾਈ ਹੁੰਦੀ ਆ, ਉਹਦੇ ਵਿੱਚ ਆਮ ਬੰਦੇ ਦਾ ਨੁਕਸਾਨ ਵੱਧ ਹੋ ਜਾਂਦਾ ਵਾ। ਆਮ ਬੰਦੇ ਨੂੰ ਜਿਹੜਾ ਵਾ ਉਹ ਕੋਈ ਆਪਣਾ ਰਿਐਕਟ ਜਿਵੇਂ ਕਰਦੇ ਆ, ਉਹ ਕਈ ਲੋਕ ਗਲਤ ਵੀ ਕਰੀ ਜਾਂਦੇ ਨੇ। ਜਿਵੇਂ ਤੁਸੀਂ ਦੇਖਿਆ ਆ, ਜਿਹੜੀ ਵੀਡੀਓ ਤੁਸੀਂ ਵੇਖ ਰਹੇ ਹੋ ਉੱਪਰ ਆ ਸਕਰੀਨ ਤੇ ਆ ਰਹੀ ਹੈ, ਯੂਪੀ ਵਿੱਚ ਅਲੀਗੜ੍ਹ ਤੋਂ ਇਹ ਵੀਡੀਓ ਆ, ਬਹੁਤ ਸੋਸ਼ਲ ਮੀਡੀਆ ਤੇ ਚੱਲਦੀ ਪਈ ਆ ਵੀ ਪਾਕਿਸਤਾਨ ਦਾ ਉਹ ਉੱਥੇ ਸੜਕ ਤੇ ਡਿੱਗਾ ਸੀ ਕਿ ਬੱਚੇ ਨੇ ਚੁੱਕ ਦਿੱਤਾ ਸੀ। ਉਸ ਬੱਚੇ ਤੋਂ ਹੀ ਮੁੜ ਕੇ ਫਿਰ ਉਹਨਾਂ ਨੇ ਸੜਕ ਦੇ ਵਿੱਚ ਕਿੱਲਾਂ ਲਵਾ ਕੇ ਉੱਤੇ ਉਹਦੇ ਕੋਲ ਪਿਸ਼ਾਬ ਵੀ ਕਰਵਾਇਆ। ਦੇਖੋ, ਬਹੁਤ ਗਲਤ ਗੱਲ ਆ, ਬਹੁਤ ਗਲਤ ਹੋਇਆ ਜੋ ਵੀ ਉੱਥੇ Pahalgam ਦੇ ਵਿੱਚ ਹੋਇਆ। ਪਰ ਇਹ ਜੋ ਅਸੀਂ ਕਰ ਰਹੇ ਹਾਂ, ਅਸੀਂ ਸਹੀ ਕਰ ਰਹੇ ਹਾਂ? ਜੋ ਅਸੀਂ ਕਿਸੇ ਦੇ ਝੰਡੇ ਨੂੰ ਇਦਾਂ ਕਰ ਰਹੇ ਹਾਂ, ਠੀਕ ਆ, ਉਧਰ ਤੁਹਾਨੂੰ ਦੇਸ਼ ਦੇ ਨਾਲ ਹੈਗੀ ਆ, ਪਰ ਫਿਰ ਵੀ ਇੱਕ ਲਿਮਟ ਹੋਣੀ ਚਾਹੀਦੀ ਹੈ। ਜੇ ਮੰਨ ਲਓ ਉਹੀ ਜਗ੍ਹਾ ਆਪਣੇ ਤਿਰੰਗੇ ਨੂੰ ਕੋਈ ਇਦਾਂ ਕਰੇ ਤੇ ਕਿੰਨਾ ਆਪਾਂ ਨੂੰ ਗੁੱਸਾ ਆਉਂਦਾ ਨਾ, ਬਹੁਤ ਗੁੱਸਾ ਆਉਂਦਾ ਵਾ। ਉਹ ਨਹੀਂ ਇਦਾਂ ਕਰਨਾ ਚਾਹੀਦਾ ਸੀ, ਮੇਰੇ ਵਿਚਾਰ ਦੇ ਵਿੱਚ ਹੈਗਾ। ਤੁਸੀਂ ਜਿੱਦਾਂ ਸਹਿਮਤ ਹੋ, ਤੁਸੀਂ ਜ਼ਰੂਰ ਦੱਸਿਓ। ਦੂਜੀ ਗੱਲ, ਚਲੋ ਜੋ ਕਰ ਦਿੱਤਾ, ਪਰ ਜੋ ਬੱਚੇ ਦੇ ਨਾਲ ਕੀਤਾ, ਉਹ ਬੱਚਾ ਪਾਕਿਸਤਾਨੀ ਤਾਂ ਹੈ ਨਹੀਂ ਸੀਗਾ ਜਿਹੜਾ ਕਿ ਹੁਣ ਉਹਨੂੰ ਮੁਸਲਿਮ ਕਰਾਰ ਦਿੱਤਾ ਜਾਂਦਾ। ਉਹ ਬੱਚੇ ਦੇ ਮਨ ਤੇ ਕੀ ਛਪੂਗਾ, ਹਨਾ? ਜੇ ਆਪਾਂ ਕਹਿੰਦੇ ਹਾਂ ਵੀ ਅੱਤਵਾਦ ਮੁੱਕ ਜੇ, ਅੱਤਵਾਦ ਮੁਕਾਉਣ ਤੋਂ ਪਹਿਲਾਂ ਆਪਣੇ ਆਪ ਨੂੰ ਆਪਾਂ ਨੂੰ ਸੁਧਾਰਨਾ ਪਊਗਾ। ਜੇ ਉਹੀ ਹੁਣ ਛਾਪ ਉਸ ਬੱਚੇ ਦੇ ਮਨ ਦੇ ਵਿੱਚ ਬਣਦੀ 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 ਬਣਦੀ, ਉਹ ਵੀ ਤਾਂ ਫਿਰ ਅੱਤਵਾਦੀ ਹੀ ਬਣੂਗਾ ਬਾਅਦ ਚ। ਉਹ ਕੀ, ਉਹਦੇ ਦੇਖੋ ਉਹਦੀ ਸੋਚ ਕਿੱਦਾਂ ਦੀ ਬਣੂਗੀ ਵੀ ਕੀ ਕੁਛ ਕਰਵਾਇਆ ਗਿਆ। ਉਹ ਕੋਈ ਛੋਟਾ ਬੱਚਾ ਨਹੀਂ ਆ, ਸਿਆਣਾ ਵਾ, ਸਮਝਦਾਰ ਆ ਸਾਰਾ। ਉਹ ਮਾਫੀਆਂ ਵੀ ਮੰਗਦਾ ਰਿਹਾ ਵਾ, ਇੱਕ ਬੱਚਾ ਸਮਝ ਕੇ ਉਹਨੂੰ ਮਾਫ ਕਰ ਦੇਣਾ ਚਾਹੀਦਾ। ਉਹ ਆਪਣੇ ਇੰਡੀਆ ਦੇ ਵਿੱਚ ਸੀਗਾ ਇੱਥੇ, ਭਾਵੇਂ ਉਹ ਮੁਸਲਿਮ ਹੋਵੇ, ਭਾਵੇਂ ਹਿੰਦੂ ਹੋਵੇ, ਆਪਣੇ ਇੰਡੀਆ ਦਾ ਸੀਗਾ। ਤੇ ਉਹਦੇ ਨਾਲ ਦੇਖੋ ਆਪਾਂ ਕੀ ਸਲੂਕ ਕਰਦੇ ਆ, ਉਹਨੂੰ ਕੁੱਟਿਆ ਵੀ, ਉਹ ਤੋਂ ਪਿਸ਼ਾਬ ਵੀ ਕਰਵਾਇਆ, ਕਿੰਨਾ ਮੈਂਟਲੀ ਟੌਰਚਰ ਆਪਾਂ ਉਹਨੂੰ ਕਰਵਾਇਆ। ਬਹੁਤ ਗਲਤ ਗੱਲ ਆ। ਦੂਸਰੀ ਵੀਡੀਓ ਦੇ ਵਿੱਚ ਅੱਗੇ ਤੁਸੀਂ ਦੇਖੋਗੇ, ਆਪਾਂ ਵੀਡੀਓ ਵਿੱਚ ਲਾ ਦਾਂਗੇ ਵੀ ਇੱਕ ਹਿੰਦੂ ਭਾਈ ਨੇ, ਪਤਾ ਨਹੀਂ ਉਹ ਪੰਡਤ ਜੀ ਨੇ ਕਿ ਕੀ, ਉਹਨੇ ਭਗਵੇਂ ਕੱਪੜੇ ਪਾਏ ਆ, ਉਹ ਵੀ ਪਾਕਿਸਤਾਨ ਦੇ ਤਿਰੰਗੇ ਨੂੰ ਇਦਾਂ ਸੜਕਾਂ ਦੇ ਵਿੱਚ ਲਾ ਕੇ ਉੱਤੇ ਪੈਰ ਮਾਰਦੇ ਨੇ, ਗੱਡੀਆਂ ਦੇ ਅੱਗੇ ਲਾਉਂਦੇ ਨੇ। ਵੀ ਮੈਂ ਕਹਿੰਦੀ ਵੀ ਇਹ ਗਲਤ ਆ। ਜੋ ਇਹ ਸਰਕਾਰਾਂ ਤੋਂ ਨਿਆਂ ਮੰਗੋ ਤੁਸੀਂ, ਸਰਕਾਰ ਕਰ ਰਹੀ ਹੈ, ਜੇਕਰ ਤੁਸੀਂ ਉਸ ਚੀਜ਼ ਤੋਂ ਖੁਸ਼ ਨਹੀਂ ਹੋ, ਫਿਰ ਆਪਣਾ ਵਿਰੋਧ ਕਰਨ ਦਾ ਤਰੀਕਾ ਹੋਰ ਹੋਣਾ ਚਾਹੀਦਾ ਆਪਣਾ। ਮੈਂ ਇਸ ਚੀਜ਼ ਨੂੰ ਸਹੀ ਨਹੀਂ ਕਹਿ ਰਹੀ ਵੀ ਬਾਰ-ਬਾਰ ਮੈਂ ਤੁਹਾਨੂੰ ਇਹ ਕਹਿ ਰਹੀ ਹਾਂ ਵੀ ਮੈਂ ਇਸ ਚੀਜ਼ ਨੂੰ ਸਹੀ ਨਹੀਂ ਕਹਿ ਰਹੀ, ਪਰ ਜੋ ਅਸੀਂ ਕਰ ਰਹੇ ਉਹ ਵੀ ਅਸੀਂ ਗਲਤ ਕਰ ਰਹੇ ਹਾਂ। ਕਿਸੇ ਦੀ ਇਦਾਂ ਨਿਸ਼ਾਨ ਚਿੰਨ੍ਹ ਜਿਹੜਾ ਦੇਸ਼ ਦਾ ਹੋਵੇ, ਉਹਦੇ ਨਾਲ ਝੰਡੇ ਨਾਲ ਆਪਾਂ ਇਦਾਂ ਕਰੀਏ ਤੇ ਬਹੁਤ ਗਲਤ ਗੱਲ ਆ। ਹੁਣ ਦੇਖੋ, ਜਦੋਂ ਆਪਣੇ punjab ਦੇ ਵਿੱਚ ਅੱਤਵਾਦ ਆਇਆ ਸੀਗਾ, ਉਦੋਂ ਬੱਸਾਂ ਦੀਆਂ ਬੱਸਾਂ ਰੁਕਵਾਈਆਂ ਜਾਂਦੀਆਂ ਸੀਗਾ। ਉਹਨਾਂ ਵਿੱਚੋਂ ਚਾਹੇ ਤੇ ਹਿੰਦੂਆਂ ਨੂੰ ਥੱਲੇ ਲਾਹ ਲੈਂਦੇ ਸੀ, ਚਾਹੇ ਕਹਿੰਦੇ ਸੀ ਸਰਦਾਰ ਜਿਹੜੇ ਉਹ ਬਾਹਰ ਨਿਕਲ ਜਾਓ, ਬਾਕੀ ਹਿੰਦੂਆਂ ਨੂੰ ਸਾਰਿਆਂ ਨੂੰ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਸੀ। ਉਦੋਂ ਵੀ ਕਈ ਹਿੰਦੂ ਡਰਦੇ ਮਾਰੇ ਪੱਗ ਬੰਨ੍ਹਦੇ, ਅਜੇ ਤੱਕ ਵੀ ਕਈ ਹਿੰਦੂ ਜਿਹੜੇ ਉਹ ਪੱਗ ਬੰਨ੍ਹਦੇ ਹੁੰਦੇ ਸੀਗੇ ਵੀ ਅਸੀਂ ਸਰਦਾਰ ਹਾਂ, ਅਸੀਂ ਸਿੱਖ ਹਾਂ। ਚਾਹੇ 1984 ਵਾਲੀ ਤੁਸੀਂ ਪਿਕਚਰ ਵੀ ਵੇਖੀ, ਉਹਦੇ ਵਿੱਚ ਵੀ ਦੇਖੋ ਸਾਰਾ ਕੁਝ ਇਦਾਂ ਹੀ ਹੁੰਦਾ ਸੀਗਾ। ਇਹ ਅੱਤਵਾਦ ਦਾ ਇੱਕ ਆਪਣਾ ਹੀ ਧਰਮ ਹੁੰਦਾ ਵਾ, ਇਹਨਾਂ ਨੂੰ ਨਹੀਂ ਪਤਾ ਹੁੰਦਾ ਵੀ ਕੀ ਦੇਸ਼ ਆ, ਕੀ ਧਰਮ ਆ, ਕੀ ਸਾਡੇ ਘਰ ਦੇ ਆ, ਪਤਾ ਨਹੀਂ ਇਹਨਾਂ ਦਾ ਕੀ ਮਾਈਂਡ ਵਾਸ਼ ਕੀਤਾ ਹੁੰਦਾ ਵਾ। ਸੋ ਉਹਨਾਂ ਦੀ ਸਜ਼ਾ ਆਮ ਬੰਦਿਆਂ ਨੂੰ ਨਹੀਂ ਦੇਣੀ ਚਾਹੀਦੀ। ਮੇਰੀ ਅੱਜ ਦਾ ਵਿਸ਼ਾ ਜਿਹੜਾ ਇਹੀ ਸੀਗਾ ਕਿ ਮੈਨੂੰ ਇਹ ਸੱਚ ਤੇ ਮੈਨੂੰ ਇਹ ਸਹੀ ਤੇ ਜਾਂ ਗਲਤ ਜ਼ਰੂਰ ਦੱਸਿਓ ਜੇ ਕਿ ਕੀ ਇਹ ਕਰਨਾ ਸਾਡੇ ਵਾਸਤੇ ਸਹੀ ਹੈ ਜੋ ਅਸੀਂ ਕਰ ਰਹੇ ਹਾਂ, ਕਿਉਂਕਿ ਅਸੀਂ ਅਮਨ ਸ਼ਾਂਤੀ ਚਾਹੁੰਦੇ ਹਾਂ, ਹਨਾ। ਮੈਂ ਤਾਂ ਖਾਸ ਕਰਕੇ ਇਹੀ ਚਾਹੁੰਦੀ ਹਾਂ। ਉਹਨਾਂ ਨੇ ਗਲਤੀ ਕੀਤੀ ਆ ਜਿਨ੍ਹਾਂ ਦੇ ਮਾਰੇ ਨੇ, ਠੀਕ ਉਹਨਾਂ ਨੂੰ ਦੁੱਖ ਆਉਂਦਾ ਹੋਊਗਾ, ਜੋ ਮੇਰੀ ਵੀਡੀਓ ਸੁਣ ਕੇ ਵੀ ਹੋ ਸਕਦਾ ਮੇਰੇ ਤੇ ਵੀ ਉਹਨਾਂ ਨੂੰ ਗੁੱਸਾ ਆਵੇ। ਦੁੱਖ ਦੀ ਘੜੀ ਦੇ ਵਿੱਚ ਆਪਾਂ ਉਹਨਾਂ ਦੇ ਨਾਲ ਆ। ਗਲਤ ਹੋਇਆ ਜੋ ਵੀ ਹੋਇਆ, ਨਹੀਂ ਹੋਣਾ ਚਾਹੀਦਾ ਸੀਗਾ, ਪਰ ਇਹ ਸਾਨੂੰ ਅੱਗੇ ਗੱਲਾਂ ਨਹੀਂ ਵਧਾਉਣੀਆਂ ਚਾਹੀਦੀਆਂ, ਸਾਨੂੰ ਜੰਗ ਨਹੀਂ ਲਾਉਣੀ ਚਾਹੀਦੀ, ਕਿਉਂਕਿ ਜੇਕਰ ਇਹੋ ਜਿਹੀਆਂ ਆਪਾਂ ਹਰਕਤਾਂ ਕਰੀ ਗਏ, ਓਨੀ ਗੱਲ ਹੁੰਦੀ ਨਹੀਂ ਆ ਜਿੰਨੀ ਇਹ ਆਮ ਯੂਟਿਊਬਰ ਸਾਡੇ ਵਰਗੇ, ਚਾਹੇ ਇਹ ਜਿਹੜਾ ਸੋਸ਼ਲ ਮੀਡੀਆ ਤੇ ਖਬਰਾਂ ਵਾਲੇ, ਇਹ ਜੋ ਜੋ ਗੱਲ ਨੂੰ ਵਧਾ ਚੜਾ ਕੇ ਦਿਖਾਉਂਦੇ ਨੇ, ਉਹਦੇ ਨਾਲ ਜਿਹੜਾ ਭੜਕਦੀ ਆ ਆਮ ਜਨਤਾ, ਜਿਹੜੀ ਭੜਕਦੀ ਆ ਆਮ ਜਨਤਾ ਨੂੰ ਚਾਹੀਦਾ ਕਿ ਸ਼ਾਂਤ ਰਹਿਣ, ਥੋੜਾ ਜਿਹਾ ਸਰਕਾਰ ਤੇ ਭਰੋਸਾ ਕਰਕੇ ਦੇਖੋ ਵੀ ਕੀ ਫੈਸਲਾ ਹੁੰਦਾ। ਜੇਕਰ ਨਹੀਂ ਹੱਦ ਤੋਂ ਉੱਤੇ ਜਾ ਰਿਹਾ, ਫਿਰ ਤੁਸੀਂ ਆਪਣਾ ਜਿਹੜਾ ਉਹ ਵਿਊ ਰੱਖ ਸਕਦੇ ਹੋ। ਬਾਕੀ ਜੇ ਆਪਾਂ ਆਮ ਜਨਤਾ ਇਦਾਂ ਹੀ ਹਰਕਤਾਂ ਕਰਦੇ ਰਹੇ ਨਾ, ਤੇ ਫਿਰ ਜੰਗ ਲੱਗਣੋਂ ਕੋਈ ਵੀ ਹਟਾ ਨਹੀਂ ਸਕਦਾ। ਤੇ ਜੇ ਜੰਗ ਲੱਗ ਗਈ, ਤੁਹਾਨੂੰ ਪਤਾ ਉਧਰ ਵੀ ਮਾਵਾਂ ਦੇ ਪੁੱਤ ਮਰਨਗੇ, ਇੱਧਰ ਵੀ ਮਾਵਾਂ ਦੇ ਪੁੱਤ ਮਰਨਗੇ। ਜੰਗ ਜਿਹੜਾ ਕੋਈ ਵੀ ਕਿਸੇ ਮਸਲੇ ਦਾ ਹੱਲ ਨਹੀਂ ਹੈਗਾ। ਬਾਕੀ ਇਹ ਜਿਹੜੇ ਆਮ ਇੱਥੇ ਸੜਕਾਂ ਦੇ ਉੱਤੇ ਨਿੱਕੇ ਬੱਚੇ ਦੇ ਉੱਤੇ ਗੁੱਸਾ ਕੱਢ ਕੇ, ਮੈਨੂੰ ਉਹਨਾਂ ਤੇ ਜ਼ਿਆਦਾ ਤਾਂ ਰੋਸ ਆ ਵੀ ਨਿੱਕੇ ਬੱਚੇ ਤੇ ਤੁਸੀਂ ਉਹਨੂੰ ਕੁੱਟ ਕੇ ਉੱਤੇ ਗੁੱਸਾ ਕੱਢ ਰਹੇ ਹੋ। ਤੁਸੀਂ ਉਹ ਛੋਟੇ ਬੱਚੇ ਤੋਂ ਪਾਕਿਸਤਾਨੀ ਝੰਡੇ ਦੇ ਉੱਤੇ ਪਿਸ਼ਾਬ ਕਰਵਾਇਆ ਵਾ। ਜੇਕਰ ਤੁਸੀਂ ਉੱਥੇ ਜਗ੍ਹਾ ਤੇ ਬਾਰਡਰ ਤੇ ਪਹੁੰਚੋ, ਜੇ ਤੁਹਾਡੇ ਬਾਰਡਰ ਤੇ ਪਹੁੰਚਦੇ ਪਹਿਲਾਂ ਨਾ ਪਿਸ਼ਾਬ ਨਿਕਲ ਗਿਆ ਤੇ ਤੁਸੀਂ ਮੇਰਾ ਨਾਮ ਵਟਾ ਦਿਓ ਜੇ। ਤੇ ਬਾਕੀ ਇਹ ਗੱਲ ਗਲਤ ਆ ਜੋ ਉਹਨਾਂ ਨੇ ਕੀਤੀ ਆ, ਉਹਨਾਂ ਨੂੰ ਥੋੜਾ ਜਿਹਾ ਸੋਚਣਾ ਸਮਝਣਾ ਚਾਹੀਦਾ ਵੀ ਰੋਸ ਕਰੋ, ਰੋਸ ਕਰੋ, ਪਰ ਤਰੀਕੇ ਨਾਲ ਕਰੋ। ਇਹ ਤਰੀਕਾ ਗਲਤ ਆ ਜਿਹੜਾ ਆਪਾਂ ਕਰਦੇ ਆ ਵੀ ਕਿਸੇ ਦੇ ਪੁਤਲੇ ਸਾੜ ਦੇਣੇ ਜਾਂ ਕੁਛ ਗੁੱਸਾ। ਦੇਖੋ, ਉਹਨਾਂ ਦਾ ਨੁਕਸਾਨ ਨਹੀਂ ਹੋਇਆ, ਉਧਰ ਵੀ ਕਹਿ ਰਹੇ ਅਸੀਂ ਬਾਰ-ਬਾਰ, ਤੁਸੀਂ ਹੁਣ ਵੀ ਵੀਡੀਓ ਦੇਖ ਰਹੇ ਹੋ, ਕਈ ਲੋਕ ਕਹਿ ਰਹੇ ਕਿ ਉਦੋਂ ਕਿਸੇ ਨੇ ਉੱਥੇ ਸ਼ੂਟ ਕਿਉਂ ਨਹੀਂ ਕੀਤਾ। ਹੁਣ ਹੌਲੀ-ਹੌਲੀ ਜਿਵੇਂ ਸਾਰਿਆਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਆ ਰਹੀ ਹੈ, ਸਾਰਾ ਆਪਾਂ ਨੂੰ ਪਤਾ ਚੱਲ ਰਿਹਾ।
ਵੀ ਕਿੱਦਾਂ ਕਿੱਦਾਂ ਇਹ ਸਾਰਾ ਕੁਝ ਹੋਇਆ ਵਾ। ਤੇ ਉਧਰਲੇ ਵੀ ਲੋਕ ਜਿਹੜੇ ਉਹ ਰੋ ਰਹੇ ਨੇ ਕਿ ਸਾਡੀ ਰੋਜੀ ਰੋਟੀ ਹੀ ਛੀਨੀ ਗਈ। ਚਲੋ ਜਿਹੜਾ ਮਰ ਗਿਆ ਇੱਕ ਦੇਖੋ, ਉਹਦੀ ਤਾਂ ਕਹਾਣੀ ਖਤਮ ਹੋ ਗਈ ਹੈ ਨਾ, ਵੀ ਉਹ ਚਲੋ ਉਹਦਾ ਪਰਿਵਾਰ ਨੇ ਵੀ ਸਾਰੀ ਉਮਰ ਦੁੱਖ ਵੇਖਣਾ, ਪਰ ਜਿਹੜੇ ਜਿਉਂਦੇ ਜੀ ਸਜ਼ਾ ਭੁਗਤਣਗੇ, ਭੁੱਖੇ ਰਹਿਣਗੇ, ਵਿਚਾਰਿਆਂ ਦਾ ਕੋਈ ਰੁਜ਼ਗਾਰ ਨਹੀਂ, ਸਾਧਨ ਨਹੀਂ ਕੋਈ, ਤੇ ਉਹਨਾਂ ਵਾਸਤੇ ਵੀ ਕਿੱਡੀ ਵੱਡੀ ਗੱਲ ਆ। ਹੁਣ ਇੱਥੇ ਕਈ ਲੋਕ ਕਹਿੰਦੇ ਸਾਰੇ ਰਲੇ ਨੇ, ਪਰ ਕਈ ਲੋਕ, ਵੀਡੀਓ ਵੀ ਆਪ ਦੇਖੋ, ਦਿੱਲੀ ਦੀ ਜਿਹੜੀ ਵੀਡੀਓ ਇੱਕ ਵਾਇਰਲ ਹੋ ਰਹੀ ਹੈ, ਜਿਹੜੇ ਚਾਰ ਜਣੇ ਉੱਥੋਂ ਬਚ ਗਏ ਨੇ, ਉਹਨਾਂ ਦੱਸਿਆ ਕਿ ਉੱਥੋਂ ਦੇ ਦੁਕਾਨਦਾਰਾਂ ਨੇ ਉਹਨਾਂ ਦੀਆਂ ਕਿਚਨ ਦੇ ਵਿੱਚ, ਰਸੋਈਆਂ ਦੇ ਵਿੱਚ, ਚਾਹੇ ਉੱਥੇ ਜਿਹੜੇ ਵਾਸ਼ਰੂਮ ਬਣੇ ਉਹਨਾਂ ਦੇ ਵਿੱਚ, ਚਾਹੇ ਕੈਬਨਾਂ ਦੇ ਥੱਲੇ ਆ ਟੂਰਿਸਟ ਨੂੰ, ਆਮ ਜਿਹੜੇ ਟੂਰਿਸਟ ਸੀ ਉਹਨਾਂ ਨੂੰ ਲੁਕਾਇਆ ਸੀਗਾ ਵੀ ਤੁਸੀਂ ਇੱਥੇ ਸੇਵ ਹੋ। ਕਹਿੰਦੇ ਅਸੀਂ ਆਪਦਾ ਰੱਬ ਮੰਨਦੇ ਹਾਂ ਟੂਰਿਸਟ ਨੂੰ, ਕਿਉਂਕਿ ਉਹ ਰੋਟੀ ਰੋਜੀ ਉਹਨਾਂ ਦੀ ਇੱਥੋਂ ਹੀ ਚੱਲਦੀ ਸੀਗੀ। ਹੁਣ ਤਾਂ ਉਹਨਾਂ ਨੂੰ ਕਹਿੰਦੇ ਖਾਣ ਦੇ ਲਾਲੇ ਵੀ ਪਏ ਨੇ। ਸੋ ਇਹ ਸਾਰੀਆਂ ਗੱਲਾਂ ਸਿਰਫ ਆਪਾਂ ਤੁਹਾਡੇ ਅੱਗੇ ਰੱਖਣੀਆਂ ਸੀਗੀਆਂ। ਨਵੇਂ ਵਿਚਾਰ ਲੈ ਕੇ ਫੇਰ ਆਪਾਂ ਹਾਜ਼ਰ ਹੋਵਾਂਗੇ। ਇਹਨਾਂ ਵਿਚਾਰਾਂ ਨਾਲ ਜੇਕਰ ਤੁਸੀਂ ਸਹਿਮਤ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ ਜੇ ਵੀ ਇਹ ਆਪਾਂ ਨੂੰ ਇਦਾਂ ਹਰਕਤਾਂ ਕਰਨੀਆਂ ਚਾਹੀਦੀਆਂ। ਜੇਕਰ ਆਪਾਂ ਇਦਾਂ ਹਰਕਤਾਂ ਕਰਦੇ ਰਹੇ ਤੇ ਜੰਗ ਲੱਗਣੋਂ ਕੋਈ ਵੀ ਨਹੀਂ ਹਟਾ ਸਕਦਾ। ਸੋ ਵੀਡੀਓ ਨੂੰ ਜ਼ਿਆਦਾ ਜ਼ਿਆਦਾ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਇਹ ਹਰਕਤਾਂ ਕਰਦੇ ਨੇ ਉਹਨਾਂ ਨੂੰ ਇਹ ਥੋੜੀ ਜਿਹੀ ਸਮਝ ਆ ਜੇ ਕਿ ਸਾਨੂੰ ਨਹੀਂ ਕਰਨਾ ਚਾਹੀਦਾ। ਅਸੀਂ ਤੇ ਇੱਥੇ ਮਾੜੀ ਜਿਹੀ ਚੰਗਿਆੜੀ ਲਾ ਕੇ ਨਾ ਤੇ ਅੱਗ ਬਾਲ ਦੇਣੀ ਹੈ, ਤੇ ਅੱਗ ਦਾ ਸੇਕ ਜਿਹੜੇ ਸਾਡੇ ਹੀ ਭੈਣ ਭਰਾਵਾਂ ਨੂੰ ਉੱਥੇ ਬਾਰਡਰ ਤੇ ਜਾ ਕੇ ਭੁਗਤਣਾ ਪੈਣਾ ਜਦੋਂ ਜੰਗ ਲੱਗ ਗਈ। ਉਹ ਗੋਲੀ ਨੇ ਨਹੀਂ ਵੇਖਣਾ ਕਿ ਇੰਡੀਅਨ ਆ, ਗੋਲੀ ਨੇ ਨਹੀਂ ਵੇਖਣਾ ਕਿ ਪਾਕਿਸਤਾਨ ਆ, ਗੋਲੀ ਨੇ ਨਹੀਂ ਵੇਖਣਾ ਕਿ ਚੌਂ ਭੈਣਾਂ ਦਾ ਕੱਲਾ ਭਰਾ ਵਾ ਚਾਹੇ ਕੱਲਾ ਕੱਲਾ ਪੋਤਾ ਕਿਸੇ ਦਾ, ਇਹ ਗੋਲੀ ਨੇ ਨਹੀਂ ਦੇਖਣਾ ਹੁੰਦਾ। ਸੋ ਇਸ ਕਰਕੇ ਇੱਥੋਂ ਤੱਕ ਨੌਬਤ ਹੀ ਨਾ ਆਉਣ ਦਿਓ, ਸ਼ਾਂਤੀ ਬਣਾਈ ਰੱਖੋ। ਸਰਕਾਰ ਕਰ ਰਹੀ ਹੈ ਫੈਸਲਾ, ਕੋਈ ਨਾ ਕੋਈ ਜ਼ਰੂਰ ਕਰੂਗੀ, ਸਾਰੀ ਇਨਕੁਆਰੀ ਹੋ ਰਹੀ ਹੈ। ਜੇ ਨਹੀਂ ਹੋਊਗਾ ਉਸ ਤੋਂ ਬਾਅਦ ਤੁਸੀਂ ਆਪਦਾ ਕੋਈ ਮੁੱਦਾ ਚੱਕਿਓ ਜੇ। ਸੋ ਅਜੇ ਤੱਕ ਜਿਹੜੀ ਉਹ ਸ਼ਾਂਤੀ ਬਣਾਈ ਰੱਖੋ। ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਮਿਲਦੀ ਹੈ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।